ਰੱਬਾ, ਮੈਨੂੰ ਇੱਕ ਗੱਲ ਦੱਸ, ਮੈਨੂੰ ਅੰਨਦਾਤਾ ਕਹਿੰਦੇ ਆ ਵੀ ਮੈਂ ਧਰਤੀ ਦਾ ਜ਼ਮੀਨ ਦਾ ਸੀਨਾ ਫਾੜ ਕੇ ਮਿਹਨਤ ਕਰਕੇ ਲੋਕਾਂ ਦਾ ਢਿੱਡ ਭਰਦਾ। ਇਹ ਕਿਸਾਨ ਨਾਲ ਤੇਰਾ ਕੀ ਵੈਰ ਆ? ਮੈਂ ਕੀ ਵਿਗਾੜਿਆ ਤੇਰਾ? ਮੇਰੇ ਨਾਲ ਕੋਈ ਦੁਸ਼ਮਣੀ ਹੈ ਤੇਰੀ? ਮੇਰੇ ਨਾਲ ਜ਼ਮੀਨ ਵੰਡਣੀ ਹੈ ਤੂੰ? ਮੈਂ ਤੇਰੀ ਕਮੇਟੀ ਮਾਰੀ ਹੈ? ਕਿਉਂ ਮੇਰੇ ਖਿਲਾਫ ਤੂੰ ਸਾਜ਼ਿਸ਼ ਰਚਦਾ? ਮੈਨੂੰ ਇੱਕ ਗੱਲ ਸਮਝਾ, ਅੱਜ ਜਦੋਂ ਆਪਾਂ ਕਣਕ ਬੀਜੀ ਦੀ ਆ ਉਦੋਂ ਬਾਰਿਸ਼ ਦੀ ਕੋਈ ਲੋੜ ਨਹੀਂ, ਉਦੋਂ ਤੂੰ ਬਾਰਿਸ਼ਾਂ ਪਵਾ ਦਿੰਦਾ। ਉਸ ਤੋਂ ਬਾਅਦ ਜਦੋਂ ਆਪਾਂ ਝੋਨਾ ਬੀਜੀ ਦਾ, ਜਦੋਂ ਬਾਰਿਸ਼ ਦੀ ਲੋੜ ਹੁੰਦੀ ਹੈ ਉਦੋਂ ਤੂੰ ਸੋਕੇ ਪਵਾ ਦਿੰਦਾ, ਉਦੋਂ ਹੀ ਬਾਰਿਸ਼ ਨੂੰ ਤਰਸਦੇ ਰਹੀਦਾ। ਤੇ ਜਦੋਂ ਫਸਲ ਪੱਕ ਜਾਂਦੀ ਆ ਉਦੋਂ ਹਨੇਰੀ ਝੱਖੜ ਲਿਆ ਕੇ ਲੰਮੇ ਪਾ ਦਿੰਦਾ ਕਣਕ ਨੂੰ, ਸਾਡੀ ਸਾਰੀ ਮਿਹਨਤ ਮਿੱਟੀ 'ਚ। ਤੇ ਮੇਰੇ ਨਾਲ ਵੈਰ ਕੀ ਏ? ਜਦੋਂ ਮੈਨੂੰ ਬਾਰਿਸ਼ ਚਾਹੀਦੀ ਉਦੋਂ ਕਿਉਂ ਨਹੀਂ ਪਵਾਉਂਦਾ, ਤੇ ਜਦੋਂ ਨਹੀਂ ਚਾਹੀਦੀ ਉਦੋਂ ਕਿਉਂ ਪਵਾਉਂਦਾ? ਇਹ ਹਨੇਰੀ ਝੱਖੜ ਤੈਨੂੰ ਉਦੋਂ ਹੀ ਕਿਉਂ ਲਿਆਉਣੇ ਆਉਂਦੇ ਜਦੋਂ ਮੈਨੂੰ ਨਹੀਂ ਚਾਹੀਦੇ? ਕਿਉਂ ਕਿਉਂ ਕਿਉਂ? ਮੈਨੂੰ ਕੋਈ ਫਾਇਦਾ ਨਹੀਂ ਹੁੰਦਾ। ਆ ਮੇਰੀ ਪੰਜ ਕਿੱਲੇ ਜ਼ਮੀਨ ਆ, ਇੰਨਾ ਮੇਰਾ ਖਰਚਾ ਹੋ ਜਾਂਦਾ ਨਾ, ਓਨੇ ਬਚਦੇ ਨਹੀਂ ਹੈਗੇ, ਉਹ ਤੋਂ ਦੂਣਾ ਮੇਰਾ ਖਰਚਾ ਹੋ ਜਾਂਦਾ, ਕੱਖ ਨਹੀਂ ਬਚਦਾ। ਕੀ ਕਰਾਂ ਇਹ ਜ਼ਮੀਨ ਦਾ ਮੈਂ, ਕੀ ਕਰਾਂ ਦੱਸ? ਮੈਨੂੰ ਕੋਈ ਫਾਇਦਾ ਨਹੀਂ ਹੁੰਦਾ। ਰੱਬਾ ਦੱਸ ਕੀ ਕਰਾਂ ਮੈਂ? ਮੈਨੂੰ ਜਵਾਬ ਦੇ, ਚੁੱਪ ਨਾ ਰਹਿ, ਮੈਨੂੰ ਜਵਾਬ ਦੇ, ਤੈਨੂੰ ਮੈਂ ਦੱਸਾਂਗਾ। ਰੱਬਾ ਜਵਾਬ ਦੇ ਦੇ, ਤੈਨੂੰ ਮੈਂ ਦੱਸਾਂ, ਤੈਨੂੰ ਸਹੁੰ ਸੁੱਕੀ ਲੱਕੜ ਦੀ, ਜਵਾਬ ਦੇ ਦੇ, ਦੱਸ ਮੈਂ ਜ਼ਮੀਨ ਦਾ ਕੀ ਕਰਾਂ? ਰੱਬਾ ਡਰਾ ਨਾ, ਮੈਂ ਤਾਂ ਪਹਿਲਾਂ ਹੀ ਡਰਿਆ ਪਿਆ, ਜਵਾਬ ਦੇ ਮੈਂ ਜ਼ਮੀਨ ਦਾ ਕੀ ਕਰਾਂ?
ਕਰਨਾ ਕੀ ਏ ਬੱਚਾ, ਜੇ ਬਹੁਤਾ ਔਖਾ ਤੇ ਜ਼ਮੀਨ ਠੇਕੇ ਤੇ ਦੇ ਦੇ।